ਫਰੈਂਡਸ, ਗੁੱਡ ਈਵਨਿੰਗ ਹੈ ਜੀ, ਸ਼ਾਮ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ ਫਰੈਂਡਸ, ਅੱਜ ਮੈਂ ਬਣਾ ਰਹੀ ਹਾਂ ਨਵੀਂ ਡਿਸ਼, ਪਰ ਨਵੀਂ ਤਾਂ ਨਹੀਂ ਹੈ, ਪੁਰਾਣੀ ਹੈ, ਸਾਰਿਆਂ ਲਈ ਪੁਰਾਣੀ ਹੈ, ਲੇਕਿਨ ਮੇਰੇ ਲਈ ਨਵੀਂ ਹੈ ਕਿਉਂਕਿ ਮੈਂ ਪਹਿਲੀ ਵਾਰ ਬਣਾ ਰਹੀ ਹਾਂ। ਔਰ ਮੈਂ ਬਣਾ ਰਹੀ ਹਾਂ ਜੀ ਅਰਬੀ ਕੇ ਪੱਤਿਆਂ ਕੀ ਸਬਜ਼ੀ। ਤੇ ਬਾਕੀ ਮੈਂ ਆਪਣੀ ਮੰਮੀ ਤੋਂ ਪੁੱਛ ਕੇ ਬਣਾ ਰਹੀ ਹਾਂ, ਮੈਨੂੰ ਮੇਰੀ ਮੰਮੀ ਨੇ ਦੱਸਿਆ ਵੀ ਕਿਸ ਤਰ੍ਹਾਂ ਬਣਾਣੀ ਹੈ। ਤਾਂ ਫਿਲਹਾਲ ਆਪਾਂ ਲੱਗੇ ਹਾਂ ਜੀ ਅਰਬੀ ਕੇ ਪੱਤਿਆਂ ਕੀ ਸਬਜ਼ੀ ਬਣਾਉਣ। ਤੇ let's go, start ਕਰਦੇ ਹਾਂ ਜੀ। ਇਹ ਗੁਠਲੀਆਂ ਜਾਮਣਾਂ ਦੀਆਂ ਸੁਕਾ ਕੇ ਰੱਖੀ ਵੀਆਂ, ਇਹਨਾਂ ਦੀ ਵੀ ਫੱਕੀ ਬਣਾਣੀ ਹੈ, ਹਾਲੇ ਟਾਈਮ ਨਹੀਂ ਲੱਗ ਰਿਹਾ ਹੈਗਾ। ਤਾਂ ਫਿਲਹਾਲ ਆਪਾਂ ਬਣਾਵਾਂਗੇ ਜੀ ਅਰਬੀ ਕੇ ਪੱਤਿਆਂ ਕੀ ਸਬਜ਼ੀ। ਉਹਦੇ ਲਈ ਮੈਂ ਸਾਰਾ ਸਮਾਨ ਤਿਆਰ ਕਰ ਲਿਆ। ਤੋ ਜਸਟ ਇੱਧਰ ਪਏ ਆ ਅਰਬੀ ਕੇ ਪੱਤੇ, ਧੋ ਸਮਾਰ ਕੇ ਮੈਂ ਰੱਖ ਲਏ, ਔਰ ਜੋ ਵਿੱਚੋਂ ਗੰਦੇ ਨਿਕਲੇ ਤੇ ਮੋਟੀ ਮੋਟੀ ਡੰਡੀਆਂ ਨਾ, ਇਹ ਕੱਢ ਦੀਆਂ ਸਾਈਡ ਕੇ ਵਿੱਚ, ਔਰ ਜਿਹੜੇ ਪੱਤੇ ਖਰਾਬ ਤੇ ਉਹ ਵੀ ਕੱਢ ਤੇ, ਸਾਫ਼ ਸਾਫ਼ ਪੱਤੇ ਲੈ ਲਏ ਮੈਂ ਅਰਬੀ ਕੇ ਪੱਤੇ। ਔਰ ਇੱਕ ਪਾਸੇ ਲਿਆ ਮੈਂ ਬੇਸਣ, ਔਰ ਇੱਕ ਪਾਸੇ ਮੈਂ ਜੋ ਵੀ ਗ੍ਰੇਵੀ ਬਣਾਣੀ ਹੈ ਨਾ, ਉਹਦੇ ਲਈ ਮੈਂ ਮਸਾਲਾ ਤਿਆਰ ਕਰ ਲਿਆ। ਗ੍ਰੇਵੀ ਬਣਾਣੇ ਵਾਸਤੇ ਮਸਾਲਾ ਰੈਡੀ ਹੈ। ਟਮਾਟਰ, ਹਰੀ ਮਿਰਚਾਂ, ਪਿਆਜ਼, ਲਸਣ ਸਾਰਾ ਕੁਝ ਤਿਆਰ ਕਰ ਲਿਆ ਮੈਂ। ਔਰ ਬੇਸਣ ਘੋਲ ਕੇ ਹੁਣ ਸੁੱਕੇ ਨੂਣ ਮਿਰਚ ਪਾ ਕੇ ਨਾ ਆਪਾਂ ਪੱਤਿਆਂ ਕੇ ਉੱਪਰ ਲਾਵਾਂਗੇ। ਫਿਰ ਬਣਾਉਂਗੇ ਅੱਜ ਆਪਾਂ ਪਤੀੜ ਕੀ ਸਬਜ਼ੀ, ਯੰਮੀ ਯੰਮੀ ਅਰਬੀ ਕੇ ਪੱਤਿਆਂ ਕੀ ਸਬਜ਼ੀ। ਔਰ ਫਿਲਹਾਲ ਇਹ ਗੁਠਲੀਆਂ ਕੀ ਵੀ ਬਣਾਣੀ ਆ ਫੱਕੀ, ਅਭੀ ਟਾਈਮ ਨਹੀਂ ਲੱਗ ਰਿਹਾ ਹੈਗਾ, ਬਣਾਵਾਂਗੇ ਜ਼ਰੂਰ। ਜਸਟ ਇਹਦੇ ਵਿੱਚ ਪਾਵਾਂਗੇ ਆਪਾਂ ਸੁੱਕੇ ਮਸਾਲੇ, ਨਮਕ ਪਾ ਦਿਆ ਮੈਂ, ਹੁਣ ਪਾਉਂਗੇ ਆਪਾਂ ਨੂਣ ਮਿਰਚ ਬੇਸਣ ਕੇ ਵਿੱਚ, ਤੇ ਹਲਦੀ ਪਾਈਏ। ਨਮਕ, ਵੈਸੇ ਨਮਕ ਮੈਂ ਪਹਿਲਾਂ ਪਾ ਤਿਆ, ਰੈੱਡ ਮਿਰਚ, ਇੱਕ ਆਪਾਂ ਵਿੱਚ ਪਾਉਂਗੇ ਸੁੱਕਾ ਧਨੀਆ, ਇਹ ਸੁੱਕਾ ਧਨੀਆ। ਇਹ ਹੈ ਜੀ ਗਰਮ ਮਸਾਲਾ ਜੋ ਕਿ ਮੈਂ ਪੀਸ ਕੇ ਰੱਖਿਆ ਹੋਇਆ ਹੈ। ਔਰ ਇਹ ਹੈ ਥੋੜੀ ਸੀ ਜਮੈਣ।
55 का है, 5 किलो।
85 का।
55 का।
ਬਾਕੀ?
40 बचे, 5 किलो निकाले दो।
ਪਾਪਾ ਕੀ ਰੈਕ ਮਾ ਪਾ ਦੇ, ਪਾਪਾ ਕਹੀ ਤੇ। ਲੋ ਜੀ, ਬੇਸਣ ਮਾ ਸੁੱਕੇ ਮਸਾਲੇ ਪਾ ਲਏ। ਹੁਣ ਆਪਾਂ ਇਸ ਨੂੰ ਘੋਲਾਂਗੇ, ਘੋਲ ਕੇ ਉੱਪਰ ਲੇਪ ਲਾਵਾਂਗੇ, ਫਿਰ ਪੀਸ ਕੱਟेंगे ਛੋਟੇ ਛੋਟੇ। ਲੋ ਜੀ, ਅਰਬੀ ਕੇ ਪੱਤਿਆਂ ਕੀ ਸਬਜ਼ੀ ਬਣ ਕੇ ਹੋ ਗਈ ਹੈ। ਇਸ ਤਰ੍ਹਾਂ ਆਪਾਂ ਨੇ ਪੱਤਿਆਂ ਪਰ ਲਗਾਣਾ ਜੀ ਸਾਰਾ ਮਟੀਰੀਅਲ ਜੋ ਕਿ ਆਪਾਂ ਨੇ ਬਣਾਇਆ, ਤੇ ਇਸੀ ਤਰ੍ਹਾਂ ਰੱਖ ਕੇ ਇਸ ਤਰ੍ਹਾਂ ਪੱਤੇ ਨਾਲ ਪੱਤਾ ਜੋੜੀ ਜਾਣਾ ਆਪਾਂ ਨੇ ਲਾ ਕੇ। तो ਜਸਟ ਇਸੀ ਤਰ੍ਹਾਂ ਆਪਾਂ ਪੱਤੇ ਨਾਲ ਪੱਤਾ ਜੋੜ ਦੇਂਗੇ। ਜਿਹੜਾ ਫਿਲਹਾਲ ਇਹਨੂੰ ਫੋਲਡ ਕਰ ਦਾਂਗੇ ਪਹਿਲਾਂ, ਕਿਉਂਕਿ ਲੰਬੇ ਪੱਤੇ ਨਹੀਂ ਹੈ। ਲਿਓ, ਟਿਕ ਜਾ। ਲੋ ਜੀ, ਇਸ ਤਰ੍ਹਾਂ ਕਰਕੇ ਨਾ ਆਪਾਂ ਪੱਤਿਆਂ ਨੂੰ ਫੋਲਡ ਕਰਨਾ ਬਿਲਕੁਲ। ਲੋ ਜੀ, ਜਸਟ ਅਰਬੀ ਕੇ ਪੱਤੇ ਮੈਂ ਬੇਸਣ ਲਾ ਕੇ ਸਾਰਿਆਂ ਨੂੰ ਕੱਟ ਲਾਤੇ, ਔਰ ਕੱਟ ਲਾ ਕੇ ਨਾ ਇਹ ਰੱਖਿਆ ਜੀ ਮੈਂ ਗਰਮ ਪਾਣੀ ਨੀਚੇ, ਔਰ ਇਹਦੇ ਉੱਪਰ ਇਹ ਲੋਹੇ ਦੀ ਹੈ ਜੀ ਛਾਲਣੀ, ਕੋਈ ਛਾਲਣੀ ਟਾਈਪ ਭਾਂਡਾ ਹੋਣਾ ਚਾਹੀਦਾ, ਮੇਰੇ ਕੋਲ ਹੋਰ ਹੈ ਨਹੀਂ ਤਾਂ ਇਹ ਤਾਂ। ਤੇ ਇਹਦੇ ਵਿੱਚ ਆਪਾਂ ਨੇ ਸਟੀਮ ਦੇਣੇ ਵਾਸਤੇ ਨਾ ਇਹ ਤਿੰਨ ਪੀਸ ਰੱਖਤੇ, ਉੱਪਰ ਰੱਖਾਂਗੇ ਆਪਾਂ ਢੱਕਣ, ਇੱਕ ਪਲੇਟ ਮੁੱਧੀ ਮਾਰ ਦਾਂਗੇ ਆਪਾਂ ਇਦਾਂ ਕਰਕੇ। ਤੇ ਲੋ ਜੀ, ਇਹ ਭਾਫ ਦੇ ਨਾਲ ਹੋ ਜਾਣੀ ਹੈ। ਭਾਫ ਦੇ ਨਾਲ 10-15 ਮਿੰਟ ਇਹਨੂੰ ਭਾਫ ਦਵਾਵਾਂਗੇ ਆਪਾਂ। ਗਰਮ ਪਾਣੀ ਹੈ ਨੀਚੇ ਤੇ ਉੱਪਰ ਸਟੀਮ ਲੱਗ ਰਹੀ ਹੈ, ਔਰ ਫਿਰ ਆਪਾਂ ਫਰਾਈ ਕਰਾਂਗੇ ਇਹਨਾਂ ਨੂੰ।
तो जस्ट जो मैं ਪਾਣੀ ਕੇ ਵਿੱਚ ਬੋਇਲ ਕਰੇ ਤੇ, ਭਾਫ ਦਵਾਈ ਤੀ, ਉਹ ਵਾਲਾ ਫਾਰਮੂਲਾ ਮੈਨੂੰ ਵਧੀਆ ਨਹੀਂ ਲੱਗਿਆ। ਇਸ ਕਰਕੇ ਮੈਂ ਸਿੱਧੇ ਹੀ ਕੱਟ ਲਾ ਕੇ, ਬੇਸਣ ਬੂਸਣ ਲਾ ਕੇ, ਮਸਾਲਾ ਲਾ ਕੇ, ਕੱਟ ਕਰਕੇ ਸਿੱਧੇ ਫਰਾਈ ਕਰਤੇ ਔਰ ਫਰਾਈ ਵਾਲਾ ਮੈਨੂੰ ਬੈਸਟ ਲੱਗ ਰਿਹਾ ਹਨਾ। ਪਹਿਲੀ ਵਾਰ ਬਣਾ ਰਹੀ ਹਾਂ। ਦੇਖੋ ਜੀ ਪਤੀੜ ਕੀ ਸਬਜ਼ੀ ਕਿਸ ਤਰ੍ਹਾਂ ਕੀ ਬਣੇਗੀ, ਥਮ ਵੀ ਦੇਖਿਓ, ਮੈਂ ਵੀ ਦੇਖਾਂਗੀ ਪਹਿਲੀ ਵਾਰ ਕਹੇ ਜੀ ਬਣੇਗੀ। ਔਰ ਫਿਲਹਾਲ ਬੱਚੇ ਮੇਰੇ ਅੰਦਰ ਖੇਲ ਰਹੇ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਟਾਈਮ ਨਹੀਂ ਬਾਹਰ ਜਾਣੇ ਦਾ। ਇੱਕ ਪਾਸੇ ਫਰਾਈ ਹੋ ਰਹੀ ਹੈ ਅਰਬੀ ਕੇ ਪੱਤੇ ਔਰ ਦੂਜੇ ਪਾਸੇ ਨਾਲ ਦੀ ਨਾਲ ਆਪਾਂ ਲਾਉਂਗੇ ਤੜਕੇ ਛੜਕੇ ਸਬਜ਼ੀ ਨੂੰ। तो फाइनली अब ਪਕੌੜਿਆਂ की तरह लगाएंगे ਕੱਟ। ਇਸ ਤਰ੍ਹਾਂ ਦੇਖੋ ਕਿੰਨੇ ਯੰਮੀ ਯੰਮੀ ਲੱਗ ਰਹੇ ਹੈ, ਵਾਕਈ ਵਧੀਆ ਜੀ। ਤੇ ਚਾਕੂ ਲੈ ਲਿਆ, ਹੁਣ ਆਪਾਂ ਕੱਟ ਕਰਾਂਗੇ। ਇਹ ਬੇਸਣ ਵਾਲੀ ਪਰਾਤ ਹੈ, ਬੇਸਣ ਵਾਲੀ ਪਰਾਤ ਕੇ ਵਿੱਚੇ ਰੱਖ ਲਿਆ ਮੈਂ। ਔਰ ਇੱਕ ਪਾਸੇ ਆਪਣਾ ਮਸਾਲਾ ਭੁੰਨਿਆ ਜਾ ਰਿਹਾ, ਸਬਜ਼ੀ ਬਣਾਉਂਗੇ ਆਪਾਂ। ਤੇ ਇੱਕ ਪਾਸੇ ਦੋ ਫਰਾਈ ਹੋ ਰਹੇ ਆ ਔਰ ਬਾਕੀ ਹੋ ਚੁੱਕੇ। तो ਜਸਟ ਇਹ ਪੀਸ ਕੱਟੇ ਆ ਜੀ, ਦੇਖੋ ਇਹ ਪੀਸ ਆ ਗਏ ਜੀ ਛੋਟੇ ਛੋਟੇ, ਆਪਾਂ ਨੇ ਕੱਟ ਲਾ ਲਿਆ ਅਰਬੀ ਕੇ ਪੱਤਿਆਂ ਕੀ। ਪਹਿਲੀ ਵਾਰ ਬਣਾਈ ਹੈ ਜੀ, ਵੈਸੇ ਦੇਖਣ 'ਚ ਵਧੀਆ ਲੱਗ ਰਹੀ ਹੈ, I think ਖਾਣ 'ਚ ਵੀ ਵਧੀਆ ਹੋਊਗੀ। ਤੇ ਲਓ ਜੀ ਇਹ ਬਣ ਗਿਆ, ਬਾਕੀ ਆਪਣੀ ਦੋ ਰਹਿ ਗਈਆਂ, ਇਹ ਵੀ ਕੱਟ ਕੇ ਵਿੱਚ ਪਾ ਦਾਂਗੇ ਔਰ ਫਿਰ ਲਾਉਂਗੇ ਤੜਕੇ ਛੜਕੇ ਸਬਜ਼ੀ ਨੂੰ, ਫਿਰ ਦੇਖਦੇ ਹਾਂ ਕੈਸੀ ਬਣ। ਫਿਲਹਾਲ ਖਾ ਕੇ ਪਤਾ ਲੱਗੂਗਾ। ਔਰ ਮੈਂ ਗੁੰਨਣਾ ਆਟਾ, ਆਟਾ ਪਿਆ ਗੁੰਨਣੇ ਵਾਲਾ। ਫਿਲਹਾਲ ਸਬਜ਼ੀ ਕੇ ਵਿੱਚ 1.5-2 ਘੰਟੇ ਲੱਗ ਗਏ। ਸਬਜ਼ੀ ਕਹਿੰਦੇ ਬਣਾਣੀ ਆਸਾਨ ਨਹੀਂ ਹੈਗੀ। ਕਿਆ ਹੋਇਆ, ਕਿਉਂ ਰੌਲਾ ਪਾਇਆ? ਕਿੱਥੇ ਆ ਗਿਆ ਸਾਂਢ?
ਆ
ਲੋ ਜੀ, ਇੱਕ ਪਾਸੇ ਬਣ ਰਹੀ ਆ ਆਪਣੀ ਰੋਟੀ ਔਰ ਗ੍ਰੇਵੀ ਵੀ ਆਪਣੀ ਬਣ ਕੇ ਹੋ ਗਈ ਆ ਰੈਡੀ। ਤੇ ਹੁਣ ਆਪਾਂ ਵਿੱਚ ਪਾਵਾਂਗੇ ਜੋ ਮੈਂ ਫਰਾਈ ਕਰੇ ਆ ਪਕੌੜੇ ਪਤੀੜ ਦੇ। ਫਿਲਹਾਲ ਆਪਾਂ ਨੇ ਵਿੱਚ ਪਾ ਦੇਣੇ ਆ। ਔਰ ਰੋਟੀ ਵੀ ਬਸ ਮੈਂ ਬਣਾ ਰਹੀ ਹਾਂ। तो ਫਿਲਹਾਲ ਸਬਜ਼ੀ ਵੀ ਆਪਣੀ ਬਣ ਕੇ ਹੋ ਗਈ ਹੈ ਰੈਡੀ। ਦੇਖੋ, ਬਾਕੀ ਖਾ ਕੇ ਪਤਾ ਲੱਗੂਗਾ ਜੀ, ਪਹਿਲੀ ਵਾਰ ਬਣਾਈ ਹੈ, ਵੀ ਕਿਸ ਤਰ੍ਹਾਂ ਦੀ ਲੱਗਦੀ ਹੈ। ਲੇਕਿਨ ਜਦੋਂ ਮੈਂ ਪਕੌੜੇ ਖਾਏ ਤੇ ਨਾ, ਪਕੌੜੇ ਵਾਕਈ ਟੇਸਟੀ ਤੇ, ਜਿਸ ਤਰ੍ਹਾਂ ਆਪਾਂ ਘੀਆ ਦੇ ਪਕੌੜੇ ਖਾਂਦੇ ਆ ਨਾ, ਉਹੇ ਜਿਹੇ ਤੇ, ਜਿਵੇਂ ਆਪਾਂ ਘੀਆ ਦੇ ਕੋਫਤੇ ਬਣਾਉਂਦੇ ਆ, ਕੋਫਤਿਆਂ ਕੀ ਤਰ੍ਹਾਂ ਸੇਮ। ਚਲੋ ਜੀ, ਪਤੀੜ ਕੀ ਸਬਜ਼ੀ ਮੈਂ ਬਣਾਈ ਹੈ ਪਹਿਲੀ ਵਾਰ ਅਰਬੀ ਕੇ ਪੱਤਿਆਂ ਕੀ। ਔਰ ਜਿਸ ਤਰ੍ਹਾਂ ਘੀਆ ਕੱਦੂਕਸ ਕਰਕੇ ਆਪਾਂ ਪਕੌੜੇ ਨਹੀਂ ਬਣਾਉਂਦੇ, ਪਕੌੜੇ ਘੀਆ ਕੇ, ਉਸ ਤਰ੍ਹਾਂ ਹੀ ਬਣੇ ਆ ਸੇਮ। ਮੈਂ ਖਾ ਕੇ ਟੇਸਟ ਕਰਿਆ ਤਾ। ਔਰ ਬਾਕੀ ਹੁਣ ਰੋਟੀ ਖਾਵਾਂਗੇ, ਬਾਕੀ ਸਾਰਿਆਂ ਦਾ ਡਿਸੀਜਨ ਦੇਖਦੇ ਆ ਵੀ ਕਹੇ ਜੇ ਬਣੇ ਆ। ਤੇ ਤੁਸੀਂ ਵੀ ਟਰਾਈ ਕਰਕੇ ਦੇਖਿਓ, ਪਰ ਮੈਨੂੰ ਲੱਗਦਾ ਕਿ ਵਧੀਆ ਹੀ ਹੋਣਗੇ ਖਾਣ 'ਚ। ਤੇ ਰਾਤ ਦੇ ਵੱਜ ਗਏ ਆ ਜੀ 7:45, ਕਰਦੇ ਆ ਵਲੌਗ the and, ਤਦ ਤੱਕ ਕੇ ਲਈ ਬਾਏ ਬਾਏ ਜੀ, ਟੇਕ ਕੇਅਰ।